ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਬੰਬੇ ਤੋਂ ਲੈ ਕੇ ਨਿਊਯਾਰਕ ਤੱਕ ਦਾ ਮਜ਼ਾ ਹੁਣ ਪਟਿਆਲੇ ਸ਼ਹਿਰ ਦੇ ਵਿੱਚ। ਸ਼ਹਿਰ ਪਟਿਆਲੇ ਦੇ ਤ੍ਰਿਪੜੀ ਇਲਾਕੇ ਦੇ ਵਿੱਚ ਹਿੰਦੂ ਪਬਲਿਕ ਸਕੂਲ ਹੈ ਜੀ, ਉਹਦੇ ਵਿੱਚ ਇਹ ਗਰਾਊਂਡ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ। ਇਸ ਦੀ ਐਂਟਰੀ ਗੇਟਵੇ ਆਫ ਇੰਡੀਆ ਦੇ ਵਾਂਗੂ ਬਣਾਈ ਹੋਈ ਹੈ ਬਈ। ਆਹ ਮੇਲਾ 5 ਜੂਨ ਤੋਂ ਲੈ ਕੇ 6 ਜੁਲਾਈ ਦੇ ਤੱਕ ਹੈ। ਸੋ ਫਿਰ ਕੋਈ ਵੇਟ ਨਾ ਕਰੋ ਬਈ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਜ਼ਰੂਰ ਪਹੁੰਚੋ। ਆਹ ਮੇਲੇ ਦੇ ਵਿੱਚ ਬਹੁਤ ਹੀ ਤਰ੍ਹਾਂ ਦੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਗੇਮਸ ਨੇ। ਤੁਸੀਂ ਇਹ ਗੇਮਸ ਦਾ ਇੰਜੋਏ ਕਰ ਸਕਦੇ ਹੋ ਆ ਕੇ। ਇਸ ਮੇਲੇ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਰੰਗ ਇੱਕੋ ਜਗ੍ਹਾ ਦੇ ਉੱਤੇ ਦਿਖ ਜਾਣਗੇ। ਤੁਸੀਂ ਦੇਖ ਸਕਦੇ ਹੋ, ਬੱਚਿਆਂ ਵਾਸਤੇ ਇੱਥੇ ਬਹੁਤ ਤਰ੍ਹਾਂ ਦੇ ਝੂਟੇ ਲੱਗੇ ਹੋਏ ਨੇ। ਇਸ ਕਰਕੇ ਆਪਣੀਆਂ ਗਰਮੀ ਦੀਆਂ ਛੁੱਟੀਆਂ ਨੂੰ ਹੋਰ ਇੰਜੋਏ ਕਰਨ ਵਾਸਤੇ ਬਾਈ ਮੇਲੇ ਦੇ ਵਿੱਚ ਜ਼ਰੂਰ ਪਹੁੰਚੋ। ਇੱਥੇ ਤੁਸੀਂ ਕੈਮਲ ਰਾਈਡ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਵਧੀਆ ਤਰੀਕੇ ਦੇ ਇੱਥੇ ਝੂਟੇ ਲੱਗੇ ਹੋਏ ਨੇ, ਬਹੁਤ ਹੀ ਵਧੀਆ ਗੇਮਸ ਨੇ ਇੱਥੇ। ਆਪਣੇ ਛੋਟੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਪਹੁੰਚੋ। ਇਸ ਤੋਂ ਇਲਾਵਾ ਇੱਥੇ ਭੂਤ ਬੰਗਲਾ ਵੀ ਬਣਿਆ ਹੋਇਆ ਜੀ, ਤੁਸੀਂ ਇਹਦੇ ਵਿੱਚ ਜਾ ਕੇ ਬਹੁਤ ਹੀ ਵਧੀਆ ਐਕਸਪੀਰੀਅੰਸ ਕਰ ਸਕਦੇ ਹੋ। ਇੱਥੇ ਤੁਹਾਨੂੰ 50 ਤੋਂ ਜ਼ਿਆਦਾ ਸ਼ਾਪਿੰਗ ਸਟਾਲ, ਭੂਤ ਬੰਗਲਾ, swings, stage programme, Rajasthani dance, Camel ride ਤੇ ਫੂਡ ਕੋਰਟ ਮਿਲ ਜਾਣਗੇ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਘਰੇਲੂ ਚੀਜ਼ਾਂ ਦੀ ਤੁਸੀਂ ਖਰੀਦਦਾਰੀ ਵੀ ਕਰ ਸਕਦੇ ਹੋ। ਇੱਥੇ ਬਹੁਤ ਸਾਰੀਆਂ ਸਟਾਲਸ ਲੱਗੀਆਂ ਹੋਈਆਂ ਨੇ, ਜਿੱਥੋਂ ਬੱਚਿਆਂ ਦੇ ਖਿਡੌਣੇ, ਕੱਪੜੇ, ਖਾਣ ਪੀਣ ਦੀਆਂ ਚੀਜ਼ਾਂ, ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਇਸ ਮੇਲੇ ਦੇ ਵਿੱਚ ਤੁਸੀਂ ਇੱਕੋ ਜਗ੍ਹਾ ਦੇ ਉੱਤੇ ਦੇਸ਼ ਦੇ ਅੱਡੋ ਅੱਡ ਥਾਵਾਂ ਦਾ ਖਾਣਾ ਇੰਜੋਏ ਕਰ ਸਕਦੇ ਹੋ। ਇੱਥੇ ਬਾਈ ਕਲਚਰਲ ਪ੍ਰੋਗਰਾਮ ਵੀ ਚੱਲਦਾ, ਜਿਹਦੇ ਵਿੱਚ ਬੱਚੇ ਵੀ ਪਾਰਟਿਸਪੇਟ ਕਰ ਸਕਦੇ ਨੇ। ਆਪਣੇ ਘਰਾਂ ਦੀ ਡੈਕੋਰੇਸ਼ਨ ਵਾਸਤੇ ਤੁਸੀਂ ਇੱਥੋਂ ਕਾਫੀ ਆਈਟਮਸ ਲੈ ਕੇ ਜਾ ਸਕਦੇ ਹੋ। ਇਹਨਾਂ ਦੇ ਰੇਟ ਬਹੁਤ ਹੀ ਜ਼ਿਆਦਾ ਸੈੱਟ ਰੱਖੇ ਹੋਏ ਨੇ ਇਹਨਾਂ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਪੰਜਾਬੀ ਜੁੱਤੀਆਂ, ਹੋਰ ਬਹੁਤ ਸਾਰਾ ਸਮਾਨ ਇੱਥੇ ਅਵੇਲੇਬਲ ਹੈ। ਸੋ ਮੇਲੇ ਨੂੰ ਘੁੰਮ ਕੇ ਤੁਹਾਨੂੰ ਬਹੁਤ ਹੀ ਵਧੀਆ ਲੱਗੂਗਾ। ਇੱਥੇ ਜਦੋਂ ਤੁਸੀਂ ਮੇਲੇ ਦੀ ਐਂਟਰੀ ਕਰਦੇ ਹੋ ਨਾ, ਤਾਂ ਤੁਹਾਨੂੰ ਇੱਕ ਟਿਕਟ ਦੇ ਨਾਲ ਇੱਕ ਕੂਪਨ ਮਿਲਦਾ, ਜਿਹਦੇ ਉੱਤੇ ਤੁਸੀਂ ਆਪਣਾ ਨਾਮ ਤੇ ਫੋਨ ਨੰਬਰ ਲਿਖ ਕੇ ਇੱਕ ਬਾਕਸ ਦੇ ਵਿੱਚ ਪਾਣਾ ਹੁੰਦਾ ਹੈ। ਸੋ ਮੇਲੇ ਦੇ ਆਖਰੀ ਦਿਨ ਉਹ ਡਰਾਅ ਨਿਕਲੂਗਾ, ਜਿਹਦੇ ਵਿੱਚ ਤੁਸੀਂ ਐਕਟਿਵਾ ਵੀ ਜਿੱਤ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਛੋਟੇ ਬਹੁਤ ਸਾਰੇ ਇਨਾਮ ਨੇ, ਜਿਹਦੇ ਵਿੱਚ ਸਾਈਕਲ ਹੋ ਗਿਆ, ਕੂਲਰ ਹੋ ਗਿਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਆਹ ਮੇਲੇ ਦੀ ਜਿਹੜੀ ਡੇਟ ਹੈ ਜੀ, 5 ਜੂਨ ਤੋਂ ਲੈ ਕੇ 6 ਜੁਲਾਈ ਹੈ। ਇੱਥੇ ਜ਼ਰੂਰ ਪਹੁੰਚੋ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਟਿਆਲੇ ਦੇ ਸਾਰੇ ਲੋਕਾਂ ਨੂੰ ਮੇਲੇ ਬਾਰੇ ਪਤਾ ਲੱਗ ਸਕੇ। ਇਸ ਦੀ ਲੋਕੇਸ਼ਨ ਹੈ ਜੀ ਹਿੰਦੂ ਪਬਲਿਕ ਸਕੂਲ, ਤ੍ਰਿਪੜੀ market, near Kohli sweet, Patiala. Thank you so much.